ਜਿੱਥੇ ਤੇ ਗੱਲ ਹੋਈ ਪ- ਪੰਜਾਬ ਦੇ ਵਿੱਚ ਕਰਪਸ਼ਨ ਘਟੀ ਹੈ, ਲੇਕਿਨ ਮੈਂ ਇਸ ਗੱਲ ਨੂੰ ਨਹੀਂ ਮੰਨਦਾ। ਮੇਰੇ ਏਰੀਏ 'ਚ ਸਤਾਰਾਂ ਕ੍ਰੈਸ਼ਰ ਪੈਂਦੇ ਆ, ਜਿਨ੍ਹਾਂ ਤੇ ਮੈਂ ਇੱਕ ਵਾਰੀ ਵੀ ਅੱਜ ਤੱਕ ਕਿਸੇ ਕ੍ਰੈਸ਼ਰ ਤੇ ਨਹੀਂ ਗਿਆ ਕਿ ਕੋਈ ਇਹ ਨਾ ਕਵੇ ਕਿ ਹਾਂ ਵੀ ਇਹ ਪੈਸੇ ਖਾਣ ਜਾਂਦੇ ਆ। ਲੇਕਿਨ ਉਹ ਨਾ ਮਨਜ਼ੂਰੀ ਵਾਲੇ, ਉਹਦੇ ਵਿੱਚ ਵੀ ਇੱਕ ਦੋ ਕ੍ਰੈਸ਼ਰ ਇਦਾਂ ਦੇ ਆ ਜਿਨ੍ਹਾਂ ਕੋਲ ਇੱਕ ਕਾਗਜ਼ ਤੱਕ ਨਹੀਂਗਾ ਪਰਮਿਸ਼ਨ ਦਾ। ਇਹੋ ਜਿਹੇ ਕ੍ਰੈਸ਼ਰ ਵੀ ਉੱਥੇ ਚੱਲਦੇ, ਸੌ ਸੌ ਫੁੱਟ ਡੂੰਘੇ ਪੁੱਟੇ ਗਈ ਜਗ੍ਹਾ। ਇੱਥੇ ਤਾਂ ਸੱਤਰ ਫੁੱਟ ਦੀ ਪ੍ਰਗਟ ਸਿੰਘ ਜੀ ਨੇ ਕਿਹਾ, ਪੁਰਾਣੀਆਂ ਸਰਕਾਰਾਂ ਵੇਲੇ ਦੋ ਸੌ ਫੁੱਟ ਵੀ ਪੁੱਟੇ ਗਏ ਸੀ, ਹੁਣ ਨਵੇਂ ਜਿਹੜੇ ਸੌ ਸੌ ਫੁੱਟ ਤੱਕ ਪੁੱਟੇ ਗਏ ਆ, ਲੇਕਿਨ ਵਾਤਾਵਰਨ ਉੱਥੇ ਦਾ ਬਹੁਤ ਖਰਾਬ ਹੈ। ਔਰ ਮੇਰੀ ਬੇਨਤੀ ਇਹੀ ਹੈ ਵੀ ਉਹ ਜਿਹੜੇ ਕ੍ਰੈਸ਼ਰ ਬਗੈਰ ਮਨਜ਼ੂਰੀ ਦੇ ਚੱਲਦੇ ਆ, ਉਹ ਬੰਦ ਕੀਤੇ ਜਾਣ। ਔਰ ਜਿਹੜੀ ਸਰਕਾਰ ਬਣਦਿਆਂ ਕਿਹਾ ਗਿਆ ਸੀ ਅਸੀਂ ਇਹ ਪਾਲਿਸੀ ਬਣਾਵਾਂਗੇ, ਇਹ ਪਾਲਿਸੀ ਅੱਜ ਤੱਕ ਕਿਉਂ ਨਹੀਂ ਬਣੀ, ਇਹ ਵੀ ਜਵਾਬ ਦਿੱਤਾ ਜਾਏ। ਧੰਨਵਾਦ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.